जेल के दरवाजे अपने आप खुल गए और सारे तूफानों से बचाते हुए यमुना नदी पार करने का मार्ग प्रशस्त हुआ। वासुदेव ने चुपके से कृष्ण को उठाया और यमुना नदी पार कर वृंदावन चल पड़े।
ਸਮਰਾਲਾ ਦੇ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦਾ ਦਿਹਾੜਾ ਬੜੇ ਹੀ ਧਾਰਮਿਕ ਉਤਸ਼ਾਹ ਤੇ ਸੱਭਿਆਚਾਰਕ ਢੰਗ ਨਾਲ ਮਨਾਇਆ ਗਿਆ। ਇਸ ਸਮਾਗਮ ਦੇ ਵਿੱਚ 6ਵੀਂ ਤੋਂ 8ਵੀਂ ਜਮਾਤ ਤੱਕ ਦੇ ਸਾਰੇ ਲੜਕੇ ਤੇ ਲੜਕੀਆਂ ਨੇ ਉਤਸ਼ਾਹਪੂਰਨ ਹਿੱਸਾ ਲਿਆ। ਇਸ ਪ੍ਰੋਗਰਾਮ ਦੀ ਸ਼ੁਰੂਆਤ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਆਰਤੀ ਤੇ ਭਜਨ ਗਾਇਨ ਦੇ ਨਾਲ ਕੀਤੀ ਗਈ। ਵਿਦਿਆਰਥੀਆਂ ਦੇ ਵੱਲੋਂ ਸ਼੍ਰੀ ਕ੍ਰਿਸ਼ਨ ਦੇ ਜੀਵਨ ਬਿਰਤਾਂਤ ਉੱਤੇ ਆਧਾਰਿਤ ਸੁੰਦਰ ਕੋਰੀਓਗ੍ਰਾਫੀ ਪੇਸ਼ ਕੀਤੀ ਗਈ। ਬੱਚਿਆਂ ਨੇ ਕ੍ਰਿਸ਼ਨ, ਰਾਧਾ ਤੇ ਗੋਪੀਆਂ ਦੇ ਰੂਪ ਧਾਰਨ ਕਰਦਿਆਂ ਮੱਖਣ ਚੋਰੀ, ਬਾਂਸਰੀ ਵਜਾਣਾ, ਰਾਸਲੀਲਾ, ਕ੍ਰਿਸ਼ਨ ਸੁਦਾਮਾ ਮਿਲਨ, ਕਾਲੀਆ ਤੇ ਕੰਸ ਦੇ ਦਮਨ ਵਰਗੇ ਪ੍ਰਸੰਗਾਂ ਨੂੰ ਰੰਗ-ਬਿਰੰਗੇ ਢੰਗ ਨਾਲ ਪੇਸ਼ ਕੀਤਾ। ਸਾਰੇ ਅਧਿਆਪਕਾਂ ਤੇ ਵਿਦਿਆਰਥੀਆਂ ਨੇ ਜ਼ੋਰਦਾਰ ਤਾਲੀਆਂ ਵਜਾ ਕੇ ਬੱਚਿਆਂ ਦਾ ਹੌਸਲਾ ਵਧਾਇਆ। ਡਾਕਟਰ ਪੂਨਮ ਸ਼ਰਮਾ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਅਜਿਹੇ ਦਿਹਾੜੇ ਨਾ ਸਿਰਫ ਬੱਚਿਆਂ ਨੂੰ ਆਪਣੀ ਧਾਰਮਿਕ ਤੇ ਸੱਭਿਆਚਾਰਕ ਵਿਰਾਸਤ ਦੇ ਨਾਲ ਜੋੜਦੇ ਨੇ, ਸਗੋਂ ਉਹਨਾਂ ਦੇ ਆਤਮ ਵਿਸ਼ਵਾਸ, ਸਹਿਯੋਗੀ ਭਾਵਨਾ ਤੇ ਨੈਤਿਕ ਮੁੱਲਾਂ ਦੇ ਵਿੱਚ ਵੀ ਵਾਧਾ ਕਰਦੇ ਨੇ। ਐਮ.ਡੀ. ਅਮ੍ਰਿਤਪਾਲ ਕੌਰ ਢਿੱਲੋਂ ਨੇ ਪ੍ਰੋਗਰਾਮ ਦੀ ਸਰਾਹਨਾ ਕਰਦਿਆਂ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦੇ ਤਿਉਹਾਰ ਦੀ ਸਾਰੇ ਸਟਾਫ ਤੇ ਵਿਦਿਆਰਥੀਆਂ ਨੂੰ ਬਹੁਤ-ਬਹੁਤ ਵਧਾਈ ਦਿੱਤੀ।
ਜੀ ਮੈਮ, ਜਨਮਅਸ਼ਟਮੀ ਦਾ ਤਿਉਹਾਰ ਮਨਾਇਆ ਗਿਆ ਜਿਹੜਾ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਪੂਨਮ ਸ਼ਰਮਾ, ਪ੍ਰਿੰਸੀਪਲ, ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ। ਅੱਜ ਅਸੀਂ ਸਕੂਲ ਦੇ ਵਿੱਚ ਜਨਮਅਸ਼ਟਮੀ ਦਾ ਤਿਉਹਾਰ ਮਨਾਇਆ, ਜਿਹਦੇ ਵਿੱਚ ਸਾਡੇ ਮਿਡਲ ਕਲਾਸ ਦੇ ਬੱਚਿਆਂ ਨੇ ਬਹੁਤ ਹੀ ਸੋਹਣੀ ਪਰਫਾਰਮੈਂਸ ਤਿਆਰ ਕਰੀ ਸੀ ਔਰ ਉਸ ਪਰਫਾਰਮੈਂਸ ਦੇ ਵਿੱਚ ਬੱਚਿਆਂ ਨੇ ਕ੍ਰਿਸ਼ਨ ਜੀ ਦੇ ਜਨਮ ਤੋਂ ਲੈ ਕੇ ਉਹਨਾਂ ਦੇ, ਠੀਕ ਹੈ, ਜੋ ਐਕਟੀਵਿਟੀਜ਼ ਸੀਗੀਆਂ, ਜਿੱਦਾਂ ਉਹਨਾਂ ਨੇ ਆ ਕੇ ਜਿਹੜੇ ਜਿਹੜੇ ਰਾਖਸ਼ਾਂ ਦਾ ਵਧ ਕੀਤਾ ਤੇ ਆਪਣਾ ਕੰਸ ਦਾ ਵਧ ਕੀਤਾ, ਮਟਕੀ ਫੋੜ ਕੇ ਜੋ ਆਪਣੀ ਉਹ ਗੋਪੀਆਂ ਦੇ ਨਾਲ, ਆਪਣੇ ਮਿੱਤਰਾਂ ਦੇ ਨਾਲ ਜੋ ਵੀ ਆਪਣੀ ਲੀਲਾ ਕਰਦੇ ਸੀਗੇ, ਉਹ ਸਾਰਿਆਂ ਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਕੋਰੀਓਗ੍ਰਾਫ ਕੀਤਾ। ਟੀਚਰਸ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਟੀਚਰਸ ਨੇ ਬੱਚਿਆਂ ਨੂੰ ਇੰਨੇ ਵਧੀਆ ਤਰੀਕੇ ਨਾਲ ਤਿਆਰ ਕਰਵਾਇਆ ਕਿ ਜਦੋਂ ਬੱਚਿਆਂ ਨੇ ਇਹ ਪਰਫੋਰਮੈਂਸ ਸਟੇਜ ਤੇ ਆ ਕੇ ਪਰਫੋਰਮ ਕੀਤੀ, ਤਾਂ ਉਸ ਟਾਈਮ ਦੇ ਵਿੱਚ ਅਸੀਂ ਸਾਰੇ ਸਟਨ ਸੀਗੇ, even there were goosebumps ਕਿ ਲਾਈਕ ਬੱਚਿਆਂ ਨੇ ਇੰਨਾ ਸੋਹਣਾ ਪਰਫੋਰਮ ਕਰਿਆ। ਤੇ ਜਦੋਂ ਸੁਦਾਮਾ ਦਾ ਐਪੀਸੋਡ ਆਇਆ ਸੀਗਾ, even there were tears in the eyes of students, staff members. That was played so well. ਔਰ ਇਹਦੇ ਪਿੱਛੇ ਜਿਹੜਾ ਇੱਕ ਸਾਡਾ ਮੋਟਿਵ ਸੀਗਾ ਕਿ ਬੱਚਿਆਂ ਨੂੰ ਇਹ ਜਨਮਅਸ਼ਟਮੀ ਦੇ ਉੱਤੇ ਸ਼੍ਰੀ ਕ੍ਰਿਸ਼ਨ ਜੀ ਦੇ ਜਿਹੜਾ ਇੱਕ ਰੋਲ ਪਲੇ ਹੈਗਾ, ਉਹ ਕਰਾਇਆ ਜਾਵੇ, ਉਹਦੇ ਵਿੱਚ ਇਹ ਸੀ ਕਿ ਤਾਂ ਕਿ ਬੱਚਿਆਂ ਨੂੰ ਇਹ ਚੀਜ਼ ਸਮਝਾਈ ਜਾਵੇ ਕਿ ਕਿਸ ਤਰੀਕੇ ਦੇ ਨਾਲ ਇੱਕ ਅਸੀਂ ਆਪਣੀ ਅੱਛਾਈਆਂ ਦੇ ਨਾਲ ਬੁਰਾਈਆਂ ਤੇ ਜਿੱਤ ਪਾ ਸਕਦੇ ਹਾਂ। ਕਿਉਂਕਿ ਜਦੋਂ ਵੀ ਕਹਿੰਦੇ ਸਮਾਜ ਦੇ ਵਿੱਚ ਕੁਕਰਮ ਜ਼ਿਆਦਾ ਹੋਣ ਲੱਗ ਜਾਂਦੇ ਨੇ, ਲੋਕ ਬੁਰੇ ਕਰਮ ਜ਼ਿਆਦਾ ਕਰਨ ਲੱਗ ਜਾਂਦੇ ਨੇ, ਈਰਸ਼ਾ ਵੱਧ ਜਾਂਦੀ ਹੈ, ਗੁੱਸਾ ਵੱਧਦਾ ਹੈਗਾ, ਤਾਂ ਉਸ ਟਾਈਮ ਦੇ ਵਿੱਚ ਕਹਿੰਦੇ ਪਰਮਾਤਮਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਇਹ ਜਿੰਨੇ ਵੀ ਸਾਰੇ ਕੁਕਰਮ ਨੇ, ਉਹਨਾਂ ਸਭ ਨੂੰ ਮਿਟਾਉਂਦੇ ਨੇ। ਮਿਟਾ ਕੇ ਅੰਤ ਦੇ ਵਿੱਚ ਜਿੱਤ ਕਿਹਦੀ ਹੁੰਦੀ ਹੈ? ਇੱਕ ਸੱਚਾਈ ਦੀ ਜਿੱਤ ਹੁੰਦੀ ਹੈਗੀ ਹੈ। ਔਰ ਇਹੀ ਚੀਜ਼ ਅਸੀਂ ਬੱਚਿਆਂ ਦੇ ਵਿੱਚ ਲੈ ਕੇ ਆਏ ਹੈਗੇ ਕਿ ਬੱਚੋ, ਤੁਸੀਂ ਜਦੋਂ ਵੀ ਆਪਣੇ ਕੋਈ ਵੀ ਕਰਮ ਕਰਨ ਲੱਗੇ ਹੈਗੇ ਹੋ, ਤਾਂ ਤੁਸੀਂ ਅੱਛੇ ਕਰਮ ਕਰਨੇ ਹੈ। ਸਾਡੇ ਸ਼੍ਰੀ ਕ੍ਰਿਸ਼ਨ ਜੀ ਦਾ ਸ਼੍ਰੀਮਦ ਭਗਵਤ ਗੀਤਾ ਦੇ ਵਿੱਚ ਇਹੀ ਉਪਦੇਸ਼ ਹੈਗਾ ਕਿ ਕਰਮ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ ਤੇ ਜਿੰਨਾ ਜ਼ਿਆਦਾ ਅੱਛੇ ਕਰਮ ਕਰਾਂਗੇ ਤਾਂ ਉਹਦੇ ਸਾਨੂੰ ਫਲ ਵੀ ਅੱਛਾ ਮਿਲੇਗਾ। ਤੇ ਇਹੀ ਚੀਜ਼ ਦੇ ਨਾਲ ਅਸੀਂ ਆਪਣੇ ਬੱਚਿਆਂ ਦੇ ਲਈ ਵੀ ਇਹੀ ਸੋਚ ਉਹਨਾਂ 'ਚ ਲੈ ਕੇ ਆਏ ਹੈਗੇ ਆ ਕਿ they have to do hard work. As much hard work they are going to do, they are going to get in return, ਕਿਉਂਕਿ ਜਿੱਦਾਂ ਦੀ ਇਨਪੁਟ ਹੋਏਗੀ, ਉੱਦਾਂ ਦੀ ਉਹਨਾਂ ਨੂੰ ਆਊਟਪੁੱਟ ਮਿਲੇਗੀ। ਤਾਂ ਬੱਚਿਆਂ ਨੂੰ ਵੀ ਇਹੀ ਸਾਡੇ ਵੱਲੋਂ ਬਲੈਸਿੰਗਸ ਰਹੀਆਂ, ਵਿਸ਼ਿਜ਼ ਰਹੀਆਂ ਹੈਗੀਆਂ ਕਿ ਉਹ ਆਪਣੀ ਲਾਈਫ ਦੇ ਵਿੱਚ ਬਹੁਤ ਹੀ ਜ਼ਿਆਦਾ ਸਕਸੈਸ ਹਾਸਲ।